ਇਹ ਤਸੀਹਾਂ ਭਰਿਆ ਹੀ ਆ। ਮੈਂ ਜ਼ਿਕਰ ਕਰ ਰਿਹਾ ਉਸ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੇ ਪਰਉਪਕਾਰ ਕੀ ਸਨ। ਪਰਉਪਕਾਰ ਵੱਡੇ ਸਨ ਔਰ ਗੁਰੂ ਦੇ ਨਾਲ ਪਿਆਰ ਕਰਨ ਵਾਲੇ ਸਿੱਖ, ਜਿਨ੍ਹਾਂ ਦਾ ਗੁਰੂ ਦੇ ਉੱਤੇ ਕਿੰਨਾ ਭਰੋਸਾ ਹੈ, ਸਿਦਕ ਕਿੰਨਾ ਹੈ, ਟੇਕ ਕਿੰਨੀ ਹੈ ਗੁਰੂ ਦੇ ਉੱਤੇ। ਔਰ ਉਹਨਾਂ ਵਕਤਾਂ ਦੇ ਵਿੱਚ ਵੀ ਜੇ ਇੱਕ ਵਾਰ ਗੁਰੂ ਦੇ ਪਾਵਨ ਚਰਨਾਂ ਵਿੱਚ ਸੀਸ ਰੱਖ ਦਿੱਤਾ, ਬਸ ਗੁਰੂ ਨੂੰ ਸਮਰਪਿਤ ਕਰ ਦਿੱਤਾ। ਉਹਨਾਂ ਨੇ ਪਰਵਾਹ ਨਾ ਕੀਤੀ, ਨਾ ਚੌਧਰਾਂ ਦੀ ਪਰਵਾਹ ਕੀਤੀ, ਨਾ ਪਿੰਡ ਦੇ ਵਿੱਚ ਮਾਣ ਸਨਮਾਨ ਦੀ ਪਰਵਾਹ ਕੀਤੀ ਕਿ ਕਿੱਡੇ ਮਾਣ ਸਨਮਾਨ ਮਿਲੇ ਨੇ। ਨਹੀਂ, ਬੰਦਾ ਕਹਿੰਦਾ ਮਾਣ ਸਨਮਾਨ ਖਤਮ ਹੋ ਜਾਣਾ। ਉਹਨਾਂ ਨੇ ਮਾਣ ਸਨਮਾਨਾਂ ਦੀ ਵੀ ਪਰਵਾਹ ਨਾ ਕੀਤੀ। ਉਹ ਕਹਿੰਦੇ ਜਿਹੜਾ ਗੁਰੂ ਦੇ ਕੋਲੋਂ ਮਾਣ ਮਿਲਿਆ, ਇਹ ਚੌਧਰਾਂ ਵਿੱਚੋਂ ਕਿਹੜਾ ਮਾਣ ਹੈ? ਕੱਲ ਖਤਮ ਹੋ ਜਾਣਗੀਆਂ, ਸਰੀਰ ਦੇ ਨਾਲ ਹੀ ਖਤਮ ਹੋ ਜਾਣੀ ਹੈ। ਪਰ ਜਿਹੜੀ ਗੁਰੂ ਨੇ ਮਾਣ ਬਖਸ਼ਿਆ, ਇਹ ਅੰਤ ਤੱਕ, ਲਾਸਟ ਤੱਕ ਨਿਭੇਗਾ ਔਰ ਗੁਰੂ ਦੇ ਚਰਨਾਂ ਵਿੱਚ ਅੰਤ ਵਿੱਚ ਵੀ, ਅੰਤ ਹੋ ਜਾਣ ਤੋਂ, ਸਰੀਰ ਦਾ ਅੰਤ ਹੋ ਜਾਣ ਤੋਂ ਬਾਅਦ ਵੀ ਗੁਰੂ ਦੇ ਪਾਵਨ ਚਰਨਾਂ ਵਿੱਚ ਕਾਇਮ ਰਹੇਗਾ। ਐਸਾ ਸਿੱਧਕੀ ਸਿੱਖ ਭਾਈ ਮੰਝ, ਕਦੇ ਕਬਰਾਂ ਦਾ ਪੁਜਾਰੀ, ਕਬਰਾਂ ਤੇ ਮੱਥੇ ਟੇਕਣ ਵਾਲਾ, ਮੱਥਾ ਟੇਕ ਟੇਕ ਕੇ ਮਨ ਵੀ ਪੱਥਰ ਬਣ ਚੁੱਕਿਆ ਸੀ। ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਆਇਆ, ਗੁਰੂ ਨੂੰ ਸਮਰਪਿਤ ਹੋ ਗਿਆ। ਇੱਕੋ ਵਾਰ ਆਇਆ, ਗੁਰੂ ਦੇ ਚਰਨਾਂ 'ਚ ਸੀਸ ਰੱਖ ਦਿੱਤਾ। ਇਤਿਹਾਸ ਪਹੁੰਚਿਆ ਸੀ ਭਾਈ ਮੰਝ ਗੁਰੂ ਦੇ ਪਾਵਨ ਚਰਨਾਂ ਵਿੱਚੋਂ ਸਿੱਖੀ ਦੀ ਦਾਤ ਲੈਂਦਾ। ਮਹਾਰਾਜ ਨੇ ਆਖਿਆ ਸਿੱਖੀ ਕਮਾਣੀ ਪੈਣੀ ਹੈ ਭਾਈ ਮੰਝ, ਸਿੱਖੀ ਕਮਾਣੀ ਪਏਗੀ, ਕਮਾਏਗਾ? ਉਹਨੇ ਆਖਿਆ ਮਹਾਰਾਜ ਕਮਾਵਾਂਗਾ। ਫਿਰ ਜੇ ਸਿੱਖੀ ਕਮਾਏਗਾ, ਯਾਦ ਰੱਖ ਚੋਦਰਾਂ ਵੀ ਖਤਮ ਹੋ ਜਾਣੀਆਂ, ਚੋਦਰਾਂ ਨਹੀਂ ਮਿਲਣੀ ਜੇ ਗੁਰੂ ਦੀ ਸਿੱਖੀ ਕਮਾਣੀ ਹੈ। ਇਹ ਵਾਕਿਆ ਹੀ ਗੱਲ ਸੱਚਾਈ ਹੈ। ਜੇ ਪੂਰਨ ਤੌਰ ਤੇ ਗੁਰੂ ਨੂੰ ਸਮਰਪਿਤ ਹੋਣਾ, ਸਿੱਖੀ ਕਮਾਉਣੀ ਹੈ, ਫਿਰ ਚੋਦਰਾਂ ਲੱਥ ਜਾਂਦੀਆਂ ਨੇ ਸੰਸਾਰ ਦੀਆਂ। ਭਾਈ ਮੰਝ ਆਖਦਾ ਮਹਾਰਾਜ ਮੈਨੂੰ ਉਹਨਾਂ ਚੋਦਰਾਂ ਦੀ ਪਰਵਾਹ ਕੋਈ ਨਹੀਂ, ਬਸ ਬੜੀਆਂ ਮਾਣ ਕੇ ਵੇਖ ਲਈਆਂ, ਚੋਦਰਾਂ ਵਿੱਚੋਂ ਕੁਝ ਨਾ ਮਿਲਿਆ, ਰਹਿਮਤ ਕਰੋ, ਇਹ ਦਾਤ ਮੇਰੀ ਝੋਲੀ 'ਚ ਪਾਓ। ਸਤਿਗੁਰੂ ਪਾਤਸ਼ਾਹ ਨੇ ਆਖਿਆ ਫਿਰ ਸਿੱਖੀ ਕਮਾਣੀ ਪੈਣੀ ਹੈ, ਸੇਵਾ ਤੇ ਸਿਮਰਨ ਦੇ ਨਾਲ ਜੁੜਨਾ ਪਏਗਾ। ਭਾਈ ਮੰਝ ਗੁਰੂ ਦੇ ਚਰਨਾਂ ਨੂੰ ਸਮਰਪਿਤ ਹੋ ਗਿਆ। ਇਹਦੇ ਨਾਲ ਦੇ ਸਾਥੀ ਜਿਹੜੇ ਸੰਗਤ ਰੂਪ ਵਿੱਚ ਇਹਦੇ ਨਾਲ ਆਏ ਸਨ, ਉਹ ਵਾਪਸ ਪਰਤ ਗਏ। ਭਾਈ ਮੰਝ ਹੁਣ ਵਾਪਸ ਨਹੀਂ ਪਰਤਿਆ, ਗੁਰੂ ਦੇ ਚਰਨਾਂ ਨੂੰ ਸਮਰਪਿਤ ਹੋ ਗਿਆ। ਇੱਕ ਦਿਨ, ਦੋ ਦਿਨ, ਚਾਰ ਦਿਨ, ਲਮੇਰਾ ਸਮਾਂ ਗੁਰੂ ਦੇ ਪਾਵਨ ਚਰਨਾਂ ਵਿੱਚ ਲਾਇਆ। ਮਹਾਰਾਜ ਤੋਂ ਆਗਿਆ ਲਈ। ਪਾਤਸ਼ਾਹ ਨੇ ਆਖਿਆ ਭਾਈ ਮੰਝ ਸਿੱਖੀ ਹੋਈ ਕਮਾਣੀ ਹੈ, ਜ਼ਰੂਰੀ ਨਹੀਂ ਕਿ ਇੱਥੇ ਬੈਠ ਕੇ ਕਮਾਣੀ ਹੈ। ਨਹੀਂ ਤਾਂ ਆਮ ਵੇਖ ਲਓ, ਇੱਕ ਵਾਰ ਕੋਈ ਡੇਰੇ ਵਿੱਚ ਚਲੇ ਜਾਏ, ਉਹ ਕਹਿੰਦਾ ਬਸ ਇਹਨੂੰ ਡੇਰੇ ਜੋਗਾ ਹੀ ਰੱਖ ਲਓ, ਹੁਣ ਘਰ ਨਾ ਜਾਏ, ਵਾਪਸ ਨਾ ਪਰਤੇ।
ਸਤਿਗੁਰੂ ਪਾਤਸ਼ਾਹ ਨੇ ਕਿਹਾ, ਭਾਈ ਮੰਝ, ਜ਼ਰੂਰੀ ਨਹੀਂ ਇੱਥੇ ਸਾਡੇ ਕੋਲੇ ਰਹਿ ਕੇ ਸਿੱਖੀ ਕਮਾਣੀ ਹੈ, ਤੇਰਾ ਪਰਿਵਾਰ ਹੈ, ਪਰਿਵਾਰ ਨੂੰ ਵੀ ਸਾਂਭ ਔਰ ਘਰ ਜਾ ਕੇ ਵੀ ਸਿੱਖੀ ਕਮਾ ਸਕਦਾ ਹੈ। ਕਦੇ ਕਤਾਈ ਆ ਜਾਇਆ ਕਰ, ਪਰ ਯਾਦ ਰੱਖ ਹੁਣ ਜਦੋਂ ਬੁਲਾਵਾਂਗੇ ਉਦੋਂ ਆਈਂ। ਆਪਣੇ ਘਰ ਰਹਿ ਕੇ ਕਿਰਤ ਨਾਲ ਜੁੜ ਤੇ ਸਿੱਖੀ ਕਮਾ। ਭਾਈ ਮੰਝ ਗੁਰੂ ਦਾ ਉਪਦੇਸ਼ ਲੈ ਕੇ ਚਲੇ ਗਿਆ। ਹੁਣ ਘਰ ਪਹੁੰਚਦਾ ਨਗਰ ਨੂੰ ਪਹਿਲੇ ਪਤਾ ਲੱਗ ਚੁੱਕਿਆ ਸੀ ਕਿ ਇਹ ਗੁਰੂ ਦੇ ਪਾਵਨ ਚਰਨਾਂ ਨੂੰ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਪੰਜਵੇਂ ਗੁਰਦੇਵ ਦੇ ਪਾਵਨ ਚਰਨਾਂ 'ਚ ਸਮਰਪਿਤ ਹੋ ਗਿਆ। ਹੁਣ ਕੁਝ ਦਿਨਾਂ ਬਾਅਦ ਜਿਹੜਾ ਪਿੰਡ ਵਿੱਚ ਪੀਰਖਾਨਾ ਬਣਿਆ ਸੀ, ਉੱਥੇ ਇੱਕ ਸੰਗਤਾਂ ਦਾ ਇਕੱਠ ਹੁੰਦਾ ਸੀ ਹਰ ਸਾਲ। ਉਹ ਵੱਡਾ ਇਕੱਠ ਹੈ, ਇਲਾਕੇ ਦੇ ਲੋਕ ਕਹਿੰਦੇ ਉਹਦੇ ਵਿੱਚ ਸ਼ਾਮਲ ਹੁੰਦੇ ਨੇ ਕਬਰ ਦੇ ਉੱਤੇ। ਭਾਈ ਮੰਝ ਉਹਦਾ ਮੁਖੀ ਹੈ। ਭਾਈ ਮੰਝ ਕੋਲ ਆਉਂਦੇ ਨੇ, ਭਾਈ ਮੰਝ ਕੀ ਪ੍ਰਬੰਧ ਕੀਤਾ? ਭਾਈ ਮੰਝ ਨੇ ਆਖਿਆ, ਇਹ ਪ੍ਰਬੰਧ ਹੁਣ ਤੁਸੀਂ ਕਰਨੇ ਨੇ। ਅੱਜ ਤੋਂ ਬਾਅਦ ਇਹ ਚੌਧਰ ਤਿਆਗੀ, ਇਹ ਮਾਨ ਸਨਮਾਨ ਜਿਹੜੇ ਦਿੱਤੇ ਨੇ ਤੁਸੀਂ, ਇਹ ਤੁਸੀਂ ਹੁਣ ਰੱਖਣੇ ਨੇ। ਮੈਂ ਕੇਵਲ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋ ਗਿਆ। ਉਹਨਾਂ ਨੇ ਆਖਿਆ, ਓਏ ਤੇਰੀ ਮੱਤ ਮਾਰੀ ਗਈ, ਕਿਹੜੇ ਗੁਰੂ ਦੇ ਪਾਵਨ ਚਰਨਾਂ ਨੂੰ ਸਮਰਪਿਤ ਹੋ ਗਿਆ? ਕਿੰਨੇ ਚਿਰਾਂ ਤੋਂ ਤੂੰ ਮੁਖੀ ਹੈ, ਸਖੀ ਸਰਵਰ ਦੇ ਜਾਣੇ ਹੈ, ਅੱਜ ਕਮਾਲ ਹੋ ਗਈ। ਭਾਈ ਮੰਝ ਨੇ ਆਖ ਦਿੱਤਾ, ਨਹੀਂ, ਗੁਰੂ ਨੂੰ ਸਿਰ ਵੇਚ ਦਿੱਤਾ, ਬਸ ਹੁਣ ਗੁਰੂ ਦੇ ਪਾਵਨ ਚਰਨਾਂ ਵਿੱਚ ਰੱਖ ਦਿੱਤਾ। ਅੱਜ ਤੋਂ ਬਾਅਦ ਗੁਰੂ ਨੂੰ ਸਮਰਪਿਤ ਹੋ ਗਿਆ। ਇੱਕ ਜਗ੍ਹਾ ਸੀਸ ਵੇਚ ਦਿੱਤਾ ਔਰ ਇੱਕ ਬੇੜੀ ਵਿੱਚ ਸਵਾਰ ਹੋ ਗਿਆ। ਇਤਿਹਾਸ ਕਹਿੰਦਾ ਭਾਈ ਮੰਝ ਤੋਂ ਜਦੋਂ ਕੋਰੀ ਨਾ ਸੁਣੀ, ਇਹ ਪਿੰਡ ਦੇ ਨਗਰ ਦੇ ਲੋਕ ਵੀ ਭੜਕ ਉੱਠੇ। ਹੁਣ ਭਾਈ ਮੰਝ ਨੇ ਇੰਨਾ ਹੀ ਨਹੀਂ ਕੀਤਾ, ਘਰ ਵਿੱਚ ਇੱਕ ਝੰਡਾ ਲੱਗਿਆ ਸੀ, ਉਹ ਪੀਰ ਦਾ ਸਖੀ ਸਰਵਰ ਦਾ ਝੰਡਾ ਲਾਹ ਕੇ ਸੁੱਟ ਦਿੱਤਾ। ਇਹਨੇ ਆਖਿਆ, ਇਹਨੂੰ ਵੀ ਲੈ ਜਾਓ। ਬਸ ਸਭ ਕਰਮ ਕਾਂਡ ਛੱਡੇ। ਇੱਥੋਂ ਤੱਕ ਭਾਈ ਮੰਝ ਜਿਹੜਾ ਕਦੇ ਕਬਰਾਂ ਨੂੰ ਪੂਜਦਾ ਸੀ, ਕਬਰਾਂ ਪੀਰਖਾਨਾ ਵੀ ਢਾਹ ਦਿੱਤਾ, ਘਰ ਵਿੱਚ ਬਣਿਆ। ਇਲਾਕੇ ਦੇ ਪਿੰਡ ਦੇ ਨਗਰ ਦੇ ਲੋਕ ਹੁਣ ਇਹਦੇ ਨਾਲ, ਹੁਣ ਭਾਈ ਮੰਝ ਦੇ ਨਾਲ ਕੈਸਾ ਸਲੂਕ ਕਰਦੇ ਨੇ। ਉਹਨਾਂ ਨੇ ਆਖਿਆ, ਉਹ ਚੌਧਰ ਵੀ ਗਈ, ਗੱਲ ਯਾਦ ਰੱਖੀਂ, ਪੀਰਖਾਨਾ ਵੀ ਢਾਇਆ ਤੂੰ ਔਰ ਤੂੰ ਵੀ ਇੱਕ ਨਾ ਇੱਕ ਦਿਨ ਬਰਬਾਦ ਹੋ ਜਾਏਗਾ। ਹੁਣ ਭਾਈ ਮੰਝ ਨੇ ਬਰਬਾਦੀ ਦੀ ਪਰਵਾਹ ਨਾ ਕਰੀ। ਇਹ ਕਹਿੰਦਾ ਬਰਬਾਦੀ ਹੋ ਜਾਏ ਕੋਈ ਗੱਲ ਨਹੀਂ, ਇਹ ਬਰਬਾਦੀ ਨੂੰ ਕੀ ਕਰਨਾ ਹੈ, ਆ ਜਿਹੜੀ ਸੰਸਾਰ ਦੀਆਂ ਵਸਤਾਂ ਦੀ ਬਰਬਾਦੀ ਏ, ਮੈਂ ਗੁਰੂ ਨੂੰ ਸਮਰਪਿਤ ਹੋ ਚੁੱਕਿਆ। ਸਮੁੱਚਾ ਪਰਿਵਾਰ ਵੀ ਆਖਦਾ ਹੈ, ਪਰਿਵਾਰ ਨੇ ਆਖਿਆ, ਕਿਉਂਕਿ ਇਹਦੇ ਪਰਿਵਾਰ ਨੂੰ ਵੀ ਉਹ ਸੋਝੀ ਨਹੀਂ ਆਈ ਜਿਹੜੀ ਭਾਈ ਮੰਝ ਨੂੰ ਆ ਚੁੱਕੀ ਏ। ਪਰਿਵਾਰ ਵੀ ਆਖਦਾ, ਤੁਸੀਂ ਇਹ ਸਭ ਕੁਝ ਕਿਉਂ ਕੀਤਾ? ਕਿੰਨਾ ਮਾਣ ਸਨਮਾਨ ਹੈ ਘਰ ਦੇ ਵਿੱਚ, ਕਿੰਨਾ ਕੁਝ ਹੈ, ਕਿੰਨੀਆਂ ਵਸਤਾਂ ਨੇ। ਵਕਤ ਐਸਾ ਬਣਿਆ, ਗੁਰੂ ਨੇ ਕੈਸੇ ਸਿੱਖ ਦੇ ਪਰਚੇ ਪਾਏ, ਘਰਾਂ ਵਿੱਚੋਂ ਮਾਲ ਡੰਗਰ ਵੀ ਖਤਮ ਹੋਣਾ ਸ਼ੁਰੂ ਹੋ ਗਿਆ, ਮਰਦਾ ਚਲੇ ਗਿਆ। ਅੱਜ ਇੱਕ, ਕੱਲ ਦੋ, ਫਿਰ ਤਿੰਨ, ਚਾਰ। ਆਮ ਘਰਾਂ ਵਿੱਚ ਚਾਰ ਚਾਰ, ਪੰਜ ਪੰਜ ਮੱਝਾਂ ਤਾਂ ਹੁੰਦੀਆਂ ਸੀ। ਔਰ ਇਹ ਸਭ ਕੁਝ ਜਦੋਂ ਮਾਲ ਡੰਗਰ ਖਤਮ ਹੁੰਦੇ ਵੇਖੇ, ਖੁੰਡੇ ਵਿਹਲੇ ਹੋਏ, ਇਹ ਸਭ ਕੁਝ ਦੇਖ ਕੇ ਵੀ ਭਾਈ ਮੰਝ ਡੋਲਿਆ ਤੱਕ ਨਹੀਂ। ਨਗਰ ਦੇ ਲੋਕ ਆਖਦੇ ਨੇ, ਓਏ ਪੀਰ ਦੇ ਨਾਲ ਮੱਥਾ ਲਾਇਆ, ਸਭ ਕੁਝ ਬਰਬਾਦ ਹੋ ਜਾਣਾ ਤੇਰਾ। ਭਾਈ ਮੰਝ ਰਤਾ ਵੀ ਡੋਲਿਆ ਨਹੀਂ। ਇੱਕ ਗੱਲ ਯਾਦ ਰੱਖਿਓ, ਅੱਜ ਅੱਜ ਦਾ ਸਿੱਖ ਕਿਤੇ ਮਾੜੀ ਜਿਹੀ ਘਰ ਦੇ ਵਿੱਚ ਐਸੀ ਘਟਨਾ ਹੋ ਜਾਏ, ਅੰਮ੍ਰਿਤ ਛਕਣ ਤੋਂ ਬਾਅਦ ਕਈ ਵਾਰ ਐਸੀਆਂ ਘਟਨਾਵਾਂ ਇੱਕ ਨਹੀਂ ਅਨੇਕਾਂ ਵੇਖਣ ਨੂੰ ਮਿਲੀਆਂ, ਉਹ ਅੱਖੀਂ ਵੀ ਦੇਖੀਆਂ ਨੇ। ਅੰਮ੍ਰਿਤ ਛਕਣ ਤੋਂ ਬਾਅਦ ਜੇ ਗੁਰੂ ਦਾ ਕਿਤੇ ਅੰਮ੍ਰਿਤ ਛਕ ਲਿਆ, ਉਹ ਤੋਂ ਬਾਅਦ ਕੋਈ ਘਰ ਵਿੱਚ ਘਟਨਾ ਵਾਪਰ ਗਈ, ਉਹਨਾਂ ਨੇ ਆਖਦਾ ਇਹ ਕੀ ਕਰ ਦਿੱਤਾ, ਤੂੰ ਤਾਂ ਫਲਾਨੀ ਜਗ੍ਹਾ ਜੁੜਿਆ ਸੀ, ਇਸ ਕਰਕੇ ਬਰਬਾਦੀ ਦਾ ਕਾਰਨ ਬਣਿਆ। ਅੰਮ੍ਰਿਤ ਬਰਬਾਦੀ ਦਾ ਕਾਰਨ ਨਹੀਂ, ਇਹ ਗੁਰੂ ਪਰਚੇ ਪਾ ਕੇ ਵੇਖਦਾ ਹੈ ਕਿ ਕਿਵੇਂ ਪਰਚਿਆਂ ਵਿੱਚੋਂ ਸਫਲੀ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਦੇ ਪਰਚੇ ਸਨ, ਪਰ ਸਿੱਖ ਨੇ ਪਰਵਾਹ ਨਾ ਕੀਤੀ, ਡੋਲਿਆ ਤੱਕ ਨਹੀਂ, ਅਡੋਲ ਹੈ। ਸਮੁੱਚਾ ਪਰਿਵਾਰ ਆਖਦਾ ਹੈ ਇਸ ਤਰੀਕੇ ਦੇ ਨਾਲ ਕੰਗਾਲ ਹੋ ਜਾਵਾਂਗੇ, ਸਭ ਕੁਝ ਬਰਬਾਦ ਹੁੰਦਾ ਜਾਂਦਾ ਹੈ, ਆਪਾਂ ਕਿਉਂ ਇਹ ਸਭ ਕੁਝ ਕੀਤਾ ਹੈ? ਭਾਈ ਮੰਝ ਆਖਦਾ ਤੁਸੀਂ ਗੁਰੂ ਦੀ ਬਾਣੀ ਪੜ੍ਹੋ, ਜਿਹੜੀ ਬਾਣੀ ਨੂੰ ਮੈਂ ਪੜ੍ਹਦਾ ਮੇਰਾ ਪਰਿਵਾਰ ਹੈ, ਉਸ ਬਾਣੀ ਨੂੰ ਇੱਕ ਵਾਰ ਤੁਸੀਂ ਪੜ੍ਹ ਕੇ ਵੇਖੋ, ਉਹਦੇ ਵਿੱਚੋਂ ਆਨੰਦ ਕੀ ਆਉਂਦਾ। ਆਹ ਤੁਹਾਨੂੰ ਕੁਝ ਵੀ ਨਹੀਂ ਲੱਗੇਗਾ। ਆਹ ਜਿਹੜੇ ਛੋਟੇ ਮੋਟੇ ਝੱਖੜ ਤੂਫਾਨ ਆਏ ਨੇ, ਕੁਝ ਵੀ ਨੇ, ਕੁਝ ਨਹੀਂ, ਇਹਦੇ ਨਾਲ ਤੁਹਾਡਾ ਮਨ ਡੋਲੇਗਾ ਨਹੀਂ, ਅਡੋਲ ਰਹੇਗਾ, ਜਿਵੇਂ ਮੇਰਾ ਮਨ ਅਡੋਲ ਹੈ। ਭਾਈ ਮੰਝ ਪਰਿਵਾਰ ਨੂੰ ਵੀ ਦਿਲਾਸਾ ਦਿੰਦਾ ਤੇ ਆਖਦਾ ਕਿਰਤ ਕਰਾਂਗਾ, ਮਿਹਨਤ ਕਰਾਂਗਾ, ਮਸ਼ੱਕਤ ਕਰਾਂਗਾ। ਗੁਰੂ ਦਾ ਹੁਕਮ ਹੈ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਕਿਰਤ ਕਰਕੇ ਖਾਵਾਂਗੇ, ਗੁਰੂ ਦੀ ਬੰਦਗੀ ਦੇ ਨਾਲ ਜੁੜਾਂਗੇ। ਜੋ ਗੁਰੂ ਨੇ ਰਹਿਮਤ ਕੀਤੀ ਉਹ ਝੋਲੀ ਵਿੱਚ ਪਾ ਦੇਗਾ, ਜਿੰਨਾ ਕੁ ਮੇਰਾ ਭਾਂਡਾ ਹੈ ਗੁਰੂ ਨੇ ਪਾ ਦੇਣਾ ਉਹਦੇ ਵਿੱਚ। ਕੈਸਾ ਸਿੱਖ ਦਾ ਭਰੋਸਾ ਵੱਜਿਆ। ਕਵਿਤਾ ਦੀਆਂ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥੇ ਦੀ ਜ਼ਬਾਨੀ ਸਰਵਣ ਕਰੋ।
ਮੈਂ ਨੀਵਾਂ ਮੈਂ ਨੀਵਾਂ, ਮੈਂ ਨੀਵਾਂ, ਮੈਂ ਨੀਵਾਂ, ਮੇਰਾ ਸਤਿਗੁਰ ਉੱਚਾ। ਅਸਾਂ ਉੱਚਿਆਂ ਦੇ ਸੰਗ ਲਾਈ। ਹੋ ਸਦਕੇ ਜਾਵਾਂ ਉਹਨਾਂ ਉੱਚਿਆਂ ਤੋਂ ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਹੁੰਦਾ ਜਿਵੇਂ ਰੱਬ ਭਾਵੇ ਬਈ, ਹੁੰਦਾ ਜਿਵੇਂ ਰੱਬ ਭਾਵੇ, ਜੱਗ ਨਾਲੋਂ ਭਾਵੇਂ ਟੁੱਟ ਜਾਏ, ਸਾਡੀ ਗੁਰੂ ਨਾਲ ਨਿਭ ਜਾਵੇ, ਸਾਡੀ ਗੁਰੂ ਨਾਲ ਨਿਭ ਜਾਵੇ ਬਈ, ਸਾਡੀ ਗੁਰੂ ਨਾਲ ਨਿਭ ਜਾਵੇ। ਇਹੋ ਜਗਤ ਤਮਾਸ਼ਾ ਏ ਬਈ, ਇਹੋ ਜਗਤ ਤਮਾਸ਼ਾ ਏ, ਰੱਬ ਨਾਲੋਂ ਜੋ ਵੀ ਟੁੱਟਿਆ ਉਹਨੂੰ ਮਿਲਦੀ ਨਿਰਾਸ਼ਾ ਏ ਬਈ, ਉਹਨੂੰ ਮਿਲਦੀ ਨਿਰਾਸ਼ਾ ਏ ਬਈ, ਉਹਨੂੰ ਮਿਲਦੀ ਨਿਰਾਸ਼ਾ ਏ।
ਨਾ ਔਗਣ ਫਰੋਲੇ ਨੇ ਬਈ, ਨਾ ਔਗਣ ਫਰੋਲੇ ਨੇ। ਨਾਮ ਸੇਵਾ ਮਨ ਤਨ ਲਈ ਦਿੱਤੇ ਗੁਰਾਂ ਨੇ ਪਟੋਲੇ ਨੇ ਬਈ, ਦਿੱਤੇ ਗੁਰਾਂ ਨੇ ਪਟੋਲੇ ਨੇ ਬਈ, ਦਿੱਤੇ ਗੁਰਾਂ ਨੇ ਪਟੋਲੇ ਨੇ, ਉਹ ਦਿੱਤੇ ਗੁਰਾਂ ਨੇ ਪਟੋਲੇ ਨੇ। ਅਸੀਂ ਕਿਰਤ ਕਮਾਵਾਂਗੇ, ਹੋ ਹੋ। ਅਸੀਂ ਕਿਰਤ ਕਮਾਵਾਂਗੇ ਜੀ, ਅਸੀਂ ਕਿਰਤ ਕਮਾਵਾਂਗੇ, ਜੋ ਵੀ ਸਾਨੂੰ ਦੇਵੇਗਾ ਗੁਰੂ ਉਹੀ ਖਾਵਾਂਗੇ ਹੰਡਾਵਾਂਗੇ ਬਈ, ਉਹੀ ਖਾਵਾਂਗੇ ਹੰਡਾਵਾਂਗੇ ਬਈ, ਉਹੀ ਖਾਵਾਂਗੇ ਹੰਡਾਵਾਂਗੇ।
ਇਹੋ ਜਗਤ ਤਮਾਸ਼ਾ ਏ ਬਈ, ਇਹੋ ਜਗਤ ਤਮਾਸ਼ਾ ਏ, ਰੱਬ ਨਾਲੋਂ ਟੁੱਟਿਆਂ ਦੀ ਉਹਨੂੰ ਮਿਲਦੀ ਨਿਰਾਸ਼ਾ ਏ ਬਈ, ਉਹਨੂੰ ਮਿਲਦੀ ਨਿਰਾਸ਼ਾ ਏ। ਲੋਕੋ ਬੇੜਾ ਸਾਨੂੰ ਤਾਰੂ ਮਿਲਿਆ, ਲੋਕੋ ਬੇੜਾ ਸਾਨੂੰ ਤਾਰੂ ਮਿਲਿਆ, ਲੋਕੋ ਬੇੜਾ ਸਾਨੂੰ ਤਾਰੂ ਮਿਲਿਆ, ਰੋਗ ਸੋਗ ਮੁੱਕ ਜਾਣਗੇ, ਐਸਾ ਨਾਮ ਵਾਲਾ ਬੇੜਾ ਮਿਲਿਆ ਬਈ, ਐਸਾ ਨਾਮ ਵਾਲਾ ਬੇੜਾ ਮਿਲਿਆ। ਹੋ ਮੈਂ ਉਸ ਤੋਂ ਬਲਿਹਾਰੇ ਜਾਵਾਂ, ਤੇਰਾ ਜਿਸ ਕਲਬੂਤ ਬਣਾਇਆ, ਪੰਜ ਤੱਤ ਇਕੱਠੇ ਕਰਕੇ ਜਿਸ ਨੇ ਬਈ ਰੂਹ ਵਿੱਚ ਆਣ ਟਿਕਾਇਆ, ਉਹਨੇ ਕਿਸੇ ਚੀਜ਼ ਦੀ ਕਸਰ ਨਾ ਛੱਡੀ, ਹਰ ਰੰਗ ਐਸਾ ਲਾਇਆ। ਫਿਰ ਕਾਦਰ ਦੀ ਕੁਦਰਤ ਬੰਦਿਆ, ਬਈ ਉਹਦਾ ਭੇਦ ਕਿਸੇ ਨੇ ਨਹੀਂ ਪਾਇਆ। ਉਹਦੇ ਦਰ ਤੇ ਜੇ ਮੁੱਕ ਗਏ ਨੇ, ਬਈ ਉਹਦੇ ਦਰ ਤੇ ਜੋ ਮਰ ਗਏ ਨੇ, ਜੌਲ ਵਿਧੀ ਪੁਰੀਏ ਜਹੇ, ਉਹਦੀ ਕਿਰਪਾ ਨਾਲ ਤਰ ਗਏ ਨੇ, ਬਈ ਉਹਦੀ ਕਿਰਪਾ ਨਾਲ ਤਰ ਗਏ ਨੇ, ਹੋਏ ਉਹਦੀ ਕਿਰਪਾ ਨਾਲ ਤਰ ਗਏ ਨੇ, ਬਈ ਉਹਦੀ ਕਿਰਪਾ ਨਾਲ ਤਰ ਗਏ ਨੇ। ਹੋ ਹੋ।
ਭਾਈ ਮੰਝ ਸਿਦਕੀ ਸਿੱਖ ਦਾ ਕੈਸਾ ਸਿਦਕ ਵੱਜਿਆ, ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਨੂੰ ਕੈਸਾ ਸਮਰਪਿਤ ਹੋਇਆ, ਮਨ ਗੁਰੂ ਦੇ ਅਰਪਣ ਕਰ ਦਿੱਤਾ। ਔਰ ਪਰਿਵਾਰ ਨੇ ਵੀ ਆਖਿਆ ਕਿ ਤੁਸੀਂ ਮੁਖੀ ਸੀ, ਪਿੰਡ ਦੀ ਚੌਧਰ ਵੀ ਗਈ ਔਰ ਪਰਿਵਾਰ ਦੇ ਵਿੱਚ ਆ ਵੇਖੋ ਕਿਵੇਂ ਮਾਲ ਡੰਗਰ ਖਤਮ ਹੁੰਦੇ ਜਾਂਦੇ ਨੇ। ਪਰਿਵਾਰ ਵਿੱਚ ਛੋਟਾ ਜਿਹਾ ਤੂਫਾਨ ਆ ਜਾਏ, ਛੋਟਾ ਜਿਹਾ ਕੋਈ ਦੁੱਖ ਆ ਜਾਏ, ਸਾਰਾ ਪਰਿਵਾਰ ਰੁਲ ਜਾਂਦਾ ਹੈ। ਪਰ ਇਹ ਸਿਦਕੀ ਸਿੱਖ ਕੈਸਾ, ਗੁਰੂ ਤੇ ਕੈਸਾ ਭਰੋਸਾ ਵੱਜਿਆ। ਇਹ ਆਖਦਾ ਮਹਾਰਾਜ ਦੀ ਬਾਣੀ ਪੰਜਵੇਂ ਗੁਰਦੇਵ ਨੇ ਆਪ ਤਾਂ ਲਿਖਿਆ ਹੈ, ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤੁ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਜਿਹੜਾ ਸੈਲ ਪੱਥਰਾਂ ਵਿੱਚ ਪੈਦਾ ਕੀਤੇ ਜੀਵਾਂ ਨੂੰ ਵੀ ਰਿਜ਼ਕ ਦਿੰਦਾ ਹੈ, ਉਹ ਸਾਨੂੰ ਕਿਉਂ ਨਾ ਦੇਗਾ? ਉਹ ਗੁਰੂ ਸਾਡੇ ਤੇ ਵੀ ਰਹਿਮਤ ਦਾ ਮੀਂਹ ਵਰਸਾਏਗਾ ਔਰ ਉਸ ਗੁਰੂ ਦੀ ਅਪਾਰ ਕਿਰਪਾ ਬਣੀ ਰਹਿਣੀ ਹੈ, ਪਰਵਾਹ ਨਾ ਕਰੋ।
ਗੁਰੂ ਗ੍ਰੰਥ ਦੀ ਬਾਣੀ ਜੋ ਸੁਣੇ ਗਾਵੇ, ਹੋ ਗੁਰੂ ਉਸ ਦੇ ਕਾਰਜ ਸਵਾਰਦਾ। ਏ ਰਾਹ ਸੱਚ ਦਾ ਦੱਸੇ ਮਨੁੱਖਤਾ ਨੂੰ, ਹੋ ਕੋਈ ਵਿਤਕਰਾ ਨਹੀਂ ਨਰ ਨਾਰ ਦਾ ਏ, ਇਹਦੇ ਵਿੱਚ ਖੁਰਾਕ ਹੈ ਆਤਮਾ ਦੀ। ਹੋ ਤਪੇ ਹਿਰਦਿਆਂ ਦੇ ਤਾਈਂ ਠਾਰਦਾ। ਏ ਇਹ ਹੈ ਜੱਗ ਦੀ ਜੋਤ ਬਲਜੀਤ ਸਿੰਘਾ, ਹੋ ਧੁੰਦ ਮੇਟ ਕੇ ਚਾਨਣ ਖਿਲਾਰਦਾ ਏ।
ਗੁਰੂ ਦੇ ਉੱਤੇ ਭਾਈ ਮੰਝ ਦਾ ਭਰੋਸਾ ਬੱਝਿਆ ਪਿਆ ਔਰ ਪਰਿਵਾਰ ਨੂੰ ਵੀ ਆਖਦਾ ਹੈ, ਤੇਰੀ ਬੇੜੀ ਤੇ ਜਿਹੜਾ ਸਵਾਰ ਹੋਇਆ ਉਹਨੇ ਡੁੱਬਣਾ ਕਾਹਦਾ, ਉਹ ਪਾਰ ਹੋ ਜਾਊ। ਉਹਨੂੰ ਅਗਮ ਨਿਗਮ ਦੀ ਹੋਊ ਸੋਝੀ, ਉਹਨੂੰ ਖੰਡਾਂ ਬ੍ਰਹਮੰਡਾਂ ਦੀ ਸਾਰ ਹੋ ਜਾਊ। ਉਹਨੇ ਜਮਾਂ ਦੀ ਮਾਰ ਤੋਂ ਡਰਨਾ ਕੀ, ਵਾਹਿਗੁਰੂ ਨਾਮ ਤੇ ਜਿਹੜਾ ਸਵਾਰ ਹੋ ਜਾਊ। ਓਏ ਲਾਜ ਰੱਖਣੀ ਬਿਰਦ ਗੁਰੂ ਦਾ ਹੈ, ਜਿਹਨੂੰ ਗੁਰਾਂ ਦੇ ਨਾਲ ਪਿਆਰ ਹੋ ਜਾਊ। ਲਾਜ ਵੀ ਗੁਰੂ ਆਪ ਹੀ ਰੱਖੇਗਾ।